ਤੁਸੀਂ ਜੁੜੇ ਹੋ ਨਿਰਪੱਖ ਪੋਸਟ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਪੰਜਾਬ ਦੇ ਅੱਜ ਜੇਕਰ ਅਹਿਮ ਖਬਰਾਂ ਦੀ ਅਸੀਂ ਚਰਚਾ ਕਰੀਏ ਤਾਂ ਸ਼ੁੱਕਰਵਾਰ ਤੋਂ ਲੈ ਕੇ ਸ਼ਨੀ ਐਤਵਾਰ, ਕਿਉਂਕਿ ਛੁੱਟੀ ਆ ਗਈ, ਤਾਂ ਸ਼ੁੱਕਰਵਾਰ ਔਰ ਅੱਜ ਜਿਹੜੀ ਵਿਧਾਨ ਸਭਾ ਇਹ ਸਪੈਸ਼ਲ ਇਜਲਾਸ ਜਿਹੜਾ ਬੁਲਾਇਆ ਗਿਆ ਸੀਗਾ, ਜਿਸ ਦੇ ਵਿੱਚ C M ਮਾਨ ਦੇ ਵੱਲੋਂ ਵੱਡੇ ਐਲਾਨ ਕੀਤੇ ਗਏ ਆ। ਇਸ ਤੋਂ ਇਲਾਵਾ ਛੇ ਬਿੱਲ ਆ ਜਿਹੜੇ ਉਹ ਵੀ ਪਾਸ ਕੀਤੇ ਗਏ ਆ ਔਰ ਇਸ ਤੋਂ ਇਲਾਵਾ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਅੱਜ ਮੋਹਾਲੀ ਦੇ ਇੱਕ ਹਸਪੀਟਲ ਨੂੰ ਲੈ ਕੇ ਕਈ ਸਾਰੇ ਜਿਹੜੇ ਉਹਨਾਂ ਨੇ ਨਾਰਾਜ਼ਗੀ ਵੀ ਪ੍ਰਗਟਾਈ ਹੈ, ਕਈ ਸਾਰੇ ਸਵਾਲ ਵੀ ਖੜੇ ਕੀਤੇ ਆ। ਹੋਰ ਅਹਿਮ ਖਬਰਾਂ ਤੇ ਵੀ ਚਰਚਾ ਕਰਾਂਗੇ ਔਰ ਸਾਡੇ ਨਾਲ ਸੀਨੀਅਰ ਜਰਨਲਿਸਟ ਜਗਸੀਰ ਸਿੰਘ ਸੰਧੂ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਨਿਰਪੱਖ ਪੋਸਟ ਤੇ।
ਧੰਨਵਾਦ ਰਾਜਵਿੰਦਰ। ਨਿਰਪੱਖ ਪੋਸਟ ਨਾਲ ਜੁੜੇ ਹੋਏ ਸਾਰੇ ਸਤਿਕਾਰਤ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ। ਔਰ ਜਗਸੀਰ ਸਰ, ਆਪਾਂ ਕਿਉਂਕਿ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਜਿਹੜਾ ਦੋ ਦਿਨ ਦਾ ਸੱਦਿਆ ਗਿਆ ਸੀ, ਆਪਾਂ ਪਹਿਲਾਂ ਚਰਚਾ ਉਸੇ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਆਪਾਂ ਦੇਖਿਆ ਕਿ ਗਰਮਾ ਗਰਮੀ ਵੀ ਰਹੀ ਹੈ ਵਿਧਾਨ ਸਭਾ ਦੇ ਅੰਦਰ ਔਰ ਇਸੇ ਗਰਮਾ ਗਰਮੀ ਦੇ ਚਲਦਿਆਂ ਕਿਉਂਕਿ ਹੜ੍ਹਾਂ ਨੂੰ ਲੈ ਕੇ ਪੁਨਰ ਉਹਨਾਂ ਦਾ ਜਿਹੜਾ ਮੁੜ ਵਸੇਬਾ ਉਹਨੂੰ ਲੈ ਕੇ ਜਿਹੜੀ ਚਰਚਾ ਕਈ ਮੁੱਦਿਆਂ ਤੇ ਕੀਤੀ ਗਈ ਹੈ, ਬਿੱਲ ਵੀ ਪਾਸ ਹੋਇਆ, ਤਾਂ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਹੜਾ ਦੋ ਦਿਨਾਂ ਦਾ ਸੈਸ਼ਨ ਸੀ ਵਿਧਾਨ ਸਭਾ ਦਾ ਉਸ ਨੂੰ?
ਹਾਂ ਬਿਲਕੁਲ, ਜਦੋਂ ਇਹ ਹੜ੍ਹਾਂ ਨੂੰ ਲੈ ਕੇ ਰਾਜਵਿੰਦਰ ਸ਼ੁਰੂ ਕੀਤਾ ਗਿਆ ਸੀ ਵਿਧਾਨ ਸਭਾ ਦਾ ਸੈਸ਼ਨ, ਵਿਸ਼ੇਸ਼ ਦੋ ਦਿਨਾਂ ਇਜਲਾਸ ਜਿਹੜਾ ਸੱਦਿਆ ਗਿਆ ਸੀ, ਤਾਂ ਉਸ ਤੋਂ ਪਹਿਲਾਂ ਜ਼ਿਆਦਾ ਜਿਹੜੀ ਚਰਚਾ ਹੀ ਹੋ ਰਹੀ ਸੀ ਵੀ ਜੇ ਐਲ ਇਸ ਇਜਲਾਸ ਦੇ ਵਿੱਚ ਜਿਹੜੇ ਹੜ੍ਹ ਪੀੜਤ ਲੋਕ ਨੇਗੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ, ਉਹਨਾਂ ਦੀਆਂ ਸਮੱਸਿਆਵਾਂ ਕਿਵੇਂ ਹੱਲ ਹੋਣੀਆਂ ਨੇਗੀਆਂ, ਕੋਈ ਰੋਡ ਮੈਪ ਬਣੂਗਾ ਔਰ ਜਿਹੜਾ ਕੇਂਦਰ ਸਰਕਾਰ ਤੋਂ ਕੋਈ ਪੈਸਾ ਲੈਣਾ ਗਾ ਜਾਂ ਕੋਈ ਹੋਰ ਰਾਹਤ ਲੈਣੀ ਹੈਗੀ ਸੋਲਾਂ ਸੌ ਕਰੋੜ ਤੋਂ ਇਲਾਵਾ ਵੀ ਜੇ ਕੁਛ ਅਸੀਂ ਕੁਛ ਲੈਣਾ ਤਾਂ ਉਹਦੇ ਲਈ ਮਤਲਬ ਕੁਝ ਨਾ ਕੁਝ ਇਸ ਤਰ੍ਹਾਂ ਦਾ ਸਾਂਝਾ ਪਲਾਨ ਬਣੂਗਾ। ਪਰ ਜਦੋਂ ਇਹ ਇਜਲਾਸ ਸ਼ੁਰੂ ਹੋਇਆ ਤਾਂ ਇਹ ਦੋ ਦਿਨਾਂ ਇਜਲਾਸ ਦੇ ਵਿੱਚ ਬਹੁਤਾ ਸਮਾਂ ਦੂਸ਼ਣਬਾਜ਼ੀ ਤੇ ਲੱਗ ਗਿਆ। ਅਸਲ ਦੇ ਵਿੱਚ ਇੱਕ ਦੂਸਰੇ ਦੇ ਖਿਲਾਫ ਦੂਸ਼ਣਬਾਜ਼ੀ ਦੇ ਉੱਪਰ ਹੀ ਬਹੁਤਾ ਸਮਾਂ ਜਿਹੜਾ ਇਹਦੇ ਉੱਪਰ ਬਤੀਤ ਹੋਇਆ। ਸੋ ਇਸ ਦੇ ਵਿੱਚ ਦੋ ਦਿਨ ਛੁੱਟੀਆਂ ਵੀ ਆ ਗਈਆਂ, ਜਿਸ ਤਰ੍ਹਾਂ ਦੱਸਿਆ ਵੀ ਸੀ ਦੋ ਦਿਨਾਂ ਦਾ ਤੇ ਲੰਬਾ ਹੋ ਗਿਆ ਕੰਮ ਇਹ, ਕਿਉਂਕਿ ਦਿਨ ਪਤਾ ਨਹੀਂ ਕਿਵੇਂ ਰੱਖੇ ਜਾਂਦੇ ਨੇਗੇ। ਇੱਕ ਇਹ ਵੀ ਕਮਾਲ ਦੀ ਗੱਲ ਹੀ ਹੈ ਵੀ ਵਿੱਚ ਦੋ ਛੁੱਟੀਆਂ ਰੱਖਣੀਆਂ ਕੋਈ ਜ਼ਰੂਰੀ ਹੁੰਦੀਆਂ ਨੇਗੀਆਂ ਜਾਂ ਕੋਈ ਪ੍ਰੋਟੋਕੋਲ ਹੀ ਇਸ ਤਰ੍ਹਾਂ ਦਾ ਵੀ ਇਹ ਨਹੀਂ ਇਕੱਠੇ ਵੀ ਦੋ ਦਿਨ ਰੱਖੇ ਜਾ ਸਕਦੇ ਹੈਗੇ, ਉਹਦੇ ਨਾਲ ਖਰਚਾ ਹੋਰ ਘੱਟ ਜਾਂਦਾ, ਨਹੀਂ ਉਹ ਸਾਰੇ ਜਿਹੜੇ ਵਿਧਾਇਕ ਨੇ ਵਾਪਸ ਆਉਂਦੇ ਆ ਫਿਰ ਦੁਬਾਰਾ ਜਾਂਦੇ ਹੈਗੇ, ਸੋ ਕਾਫੀ ਲੰਮਾ ਪ੍ਰੋਸੈਸ ਹੋ ਜਾਂਦਾ ਹੈਗਾ। ਪਰ ਇਹ ਇਸ ਦੌਰਾਨ ਜਿਸ ਤਰ੍ਹਾਂ ਦਾ ਪੰਜਾਬ ਦੇ ਹੜ੍ਹਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਗਾ ਜਾਂ ਉਹਦੇ ਉੱਪਰ ਜਿਹੜਾ ਅਸਲ ਦੇ ਵਿੱਚ ਉਸ ਹੜ੍ਹਾਂ ਦਾ ਕਾਰਨ ਕੀ ਬਣਿਆ, ਵੱਡੀ ਗੱਲ ਇਹ ਸੀਗੀ ਕਿ ਉਸ ਹੜ੍ਹਾਂ ਦਾ ਕਾਰਨ ਕੀ ਬਣਿਆ ਗਾ।
ਉਹਦੇ ਉੱਪਰ ਕੋਈ ਸਾਰਥਕ ਬਹਿਸ ਹੁੰਦੀ, ਜਿਸ ਤਰ੍ਹਾਂ ਬੀ ਬੀ ਐਮ ਬੀ board ਦੀ ਗੱਲ ਕਰਦੇ ਹਾਂ ਆਪਾਂ, ਜਾਂ ਕੇਂਦਰ ਦਾ ਜਿਹੜਾ ਕੰਟਰੋਲ ਇੱਕ ਤਰ੍ਹਾਂ ਦੇ ਨਾਲ ਪੰਜਾਬ ਦੇ ਹੈੱਡ ਵਰਕਸਾਂ ਦੇ ਉੱਪਰ ਹੈਗਾ, ਉਸ ਨੂੰ ਲੈ ਕੇ ਕੋਈ ਗੱਲ ਹੁੰਦੀ ਤਾਂ ਕੋਈ ਗੱਲ ਮਤਲਬ ਲੱਗਦਾ ਵੀ ਹਾਂ ਵਾਕਈ ਕੋਈ ਨਾ ਕੋਈ ਸਾਰਥਕ ਗੱਲ ਹੋਈ ਹੈਗੀ। ਸਰਕਾਰ ਆਪਣਾ ਪੱਖ ਦੱਸਦੀ ਰਹੀ ਕਿ ਉਹ ਕਿਸ ਤਰ੍ਹਾਂ ਦੇ ਯਤਨ ਆ ਜਿਹੜੇ ਕੀਤੇ ਜਾ ਰਹੇ ਨੇ, ਔਰ ਜਿਹੜੀ ਵਿਰੋਧੀ ਧਿਰ ਹੈ ਉਹਨੇ ਸਿਰਫ ਤੇ ਸਿਰਫ ਦੋਸ਼ ਲਾਉਣ ਤੱਕ ਹੀ ਸੀਮਿਤ ਰਹੇ। ਵਿਰੋਧੀ ਧਿਰ ਦਾ ਜਿਹੜਾ ਰੋਲ ਹੈ ਕੋਈ ਉਸ ਤਰ੍ਹਾਂ ਦਾ ਉਸਾਰੂ ਰੋਲ ਦਿਖਾਈ ਨਹੀਂ ਦਿੱਤਾ ਹੈਗਾ ਜਿਸ ਤਰ੍ਹਾਂ ਦਾ ਇੱਥੇ ਹੋਣਾ ਚਾਹੀਦਾ ਸੀਗਾ। ਹੋਰ ਬੜੇ ਮੌਕੇ ਹੁੰਦੇ ਆ ਸਰਕਾਰ ਦੀਆਂ ਨੁਕਤਾਚੀਨੀਆਂ ਕਰਨ ਨੂੰ, ਕਿਉਂਕਿ ਸਰਕਾਰ ਕੋਈ ਵੀ ਆਪਾਂ ਕਹਿ ਸਕਦੇ ਹਾਂ ਪਰਫੈਕਟ ਨਹੀਂ ਹੁੰਦੀ, ਕਮੀਆਂ ਸਰਕਾਰ ਦੇ ਵਿੱਚ ਰਹਿੰਦੀਆਂ ਨੇ, ਚਾਹੇ ਉਹ ਜਿਹੜੀ ਵਿਰੋਧੀ ਧਿਰ ਆ ਇਹਦੀਆਂ ਸਰਕਾਰਾਂ ਰਹੀਆਂ ਨੇ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੈ, ਚਾਹੇ ਹੁਣ ਵਾਲੀ ਸਰਕਾਰ ਹੈ, ਸੌ ਪਰਸੈਂਟ ਕੰਮ ਆ ਜਾਂ ਸੌ ਪਰਸੈਂਟ ਗੱਲਾਂ ਜਿਹੜੀਆਂ ਉਹ ਕਦੇ ਵੀ ਸਹੀ ਨਹੀਂ ਹੁੰਦੀਆਂ ਹੈਗੀਆਂ, ਕਾਫੀ ਕੁਝ ਇਸ ਤਰ੍ਹਾਂ ਦਾ ਉਹਦੇ ਵਿੱਚ ਰਹਿ ਜਾਂਦਾ ਹੈਗਾ। ਪਰ ਜਿਸ ਤਰ੍ਹਾਂ ਦਾ ਮਤਲਬ ਦੋਸ਼ ਲਾਉਣ ਤੱਕ ਹੀ ਸੀਮਿਤ ਰਹਿਣਾ ਜਿਹੜਾ ਵਿਰੋਧੀ ਧਿਰ ਹੈਗੀ, ਇਹ ਵੀ ਕੋਈ ਵਧੀਆ ਰੋਲ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਆਗੂ ਨੇਗੇ, ਪੁਰਾਣੇ ਆਗੂ ਨੇ, ਕਾਫੀ ਸੁਹਿਰਦ ਮੰਨਿਆ ਜਾਂਦਾ ਹੈਗਾ, ਤੇ ਪਰ ਜਿਸ ਤਰ੍ਹਾਂ ਦਾ ਉਹਨਾਂ ਵੱਲੋਂ ਵੀ ਜਿਹੜਾ ਇੱਕ ਤਰ੍ਹਾਂ ਦੇ ਨਾਲ ਸਾਰਾ ਮੁੱਖ ਮੰਤਰੀ ਫੰਡ ਦੇ ਵਿੱਚ ਪੈਸੇ ਪਾਉਣ ਦੀ ਗੱਲ, ਰੰਗਲਾ ਪੰਜਾਬ ਦੇ ਖਿਲਾਫ ਜੋ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਵੀ ਉੱਧਰ ਨਹੀਂ ਚੜ੍ਹਦੀ ਕਲਾ ਮਿਸ਼ਨ ਦੇ ਵਿੱਚ ਨਹੀਂ ਆ, ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਲੈ ਕੇ ਉਹਨਾਂ ਵੱਲੋਂ ਲਗਾਤਾਰ ਨੁਕਤਾਚੀਨੀ ਕੀਤੀ ਗਈ, ਇਹ ਵੀ ਕੋਈ ਲੋਕਾਂ ਨੂੰ ਬਹੁਤੀ ਪਸੰਦ ਨਹੀਂ ਆਈ ਹੈਗੀ। ਸੋ ਅੱਜ ਆਖਰੀ ਦਿਨ ਸੀਗਾ, ਇਹਦੇ ਵਿੱਚ ਅੱਜ ਜਿਹੜਾ ਪੰਜਾਬ ਰਾਈਟ ਟੂ ਬਿਜ਼ਨਸ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਸਮੇਤ ਛੇ ਬਿੱਲ ਆ ਜਿਹੜੇ ਉਹ ਪਾਸ ਕੀਤੇ ਗਏ ਨੇਗੇ। ਸੋ ਇਹਦੇ ਵਿੱਚ ਮੁੜ ਵਸੇਵੇ ਬਾਰੇ ਵੀ ਇੱਕ ਮਤਾ ਜਿਹੜਾ ਪਾਸ ਕੀਤਾ ਗਿਆ। ਹਾਲਾਂਕਿ ਇਹਦੇ ਵਿੱਚ ਜਿਹੜਾ ਸਰਬਸੰਮਤੀ ਨਾਲ ਜਿਸ ਤਰ੍ਹਾਂ ਹੜ੍ਹਾਂ ਵਾਲੀ ਗੱਲ ਸੀ, ਤਾਂ ਹੋਣਾ ਇਹ ਚਾਹੀਦਾ ਸੀ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜਾ ਡਿਜ਼ਾਸਟਰ ਫੰਡ ਆ ਉਹਦੇ ਉੱਪਰ ਜਿਹੜਾ ਕੁਝ ਲਾਇਆ ਗਿਆ, ਜਿਸ ਤਰ੍ਹਾਂ ਦੀਆਂ ਬੰਦਸ਼ਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨੂੰ ਹਟਾਉਣ ਦੇ ਲਈ ਇਕਜੁੱਟ ਹੋਣਾ ਬਣਦਾ ਸੀ ਸਾਰੀਆਂ ਹੀ ਤਕਰੀਬਨ ਜਿਹੜੀਆਂ ਧਿਰਾਂ ਸੀਗੀਆਂ। ਹੁਣ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜੇ ਸਾਡੇ ਇੱਕ ਕੇਂਦਰੀ ਮੰਤਰੀ ਆ ਉਹ ਆਉਂਦੇ ਨੇਗੇ ਬਨਵਾਰੀ ਲਾਲ ਜੀ, ਸੋ ਆ ਕੇ ਇੱਥੇ ਕਹਿ ਜਾਂਦੇ ਜੀ ਸਰਕਾਰ, ਕੇਂਦਰ ਸਰਕਾਰ ਪੈਸਾ ਸਿੱਧਾ ਕਿਸਾਨਾਂ ਨੂੰ ਦੇਊਗੀ। ਸੋ ਉਹ ਉਹ ਬੜਾ ਮਤਲਬ ਇੱਕ ਤਰ੍ਹਾਂ ਦੇ ਨਾਲ ਉਹ ਉਹਦਾ ਜਿਹੜਾ ਉਸ ਤਰ੍ਹਾਂ ਦਾ ਕੰਡੈਮ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਗਿਆ। ਹਾਲਾਂਕਿ ਉਹ ਫੈਸਲਾ ਉਹਨਾਂ ਨੇ ਵਾਪਸ ਲੈ ਲਿਆ ਦੁਬਾਰੇ ਜਾ ਕੇ, ਪਰ ਉਹ ਉਸ ਦਾ ਕਿਉਂਕਿ ਉਹ ਇਕੱਲਾ ਪੰਜਾਬ ਦੀ ਸਰਕਾਰ ਦੀ ਗੱਲ ਨਹੀਂ ਹੈਗੀ, ਜਿੱਥੇ ਕਾਂਗਰਸ ਦੀਆਂ ਸਰਕਾਰਾਂ ਨੇ ਜਾਂ ਜਿੱਥੇ ਵੀ ਮਤਲਬ ਅਸਲ ਦੇ ਵਿੱਚ ਭਾਜਪਾ ਵਿਰੋਧੀ ਸਰਕਾਰਾਂ ਨੇ ਕਿ ਕੇਂਦਰ ਸਰਕਾਰ ਜਿਹੜਾ ਫੈਡਰਲ ਢਾਂਚਾ ਉਹਨੂੰ ਬਿਲਕੁਲ ਖਤਮ ਕਰ ਦੂਗੀ, ਇਸ ਤਰ੍ਹਾਂ ਕਿਵੇਂ ਕੇਂਦਰ ਸਰਕਾਰ ਸਿੱਧਾ ਪੈਸਾ ਜਿਹੜਾ ਦੇ ਸਕਦੀ ਹੈ, ਕਿਉਂਕਿ ਜਿਹੜਾ ਸਾਰੇ ਦਾ ਸਾਰਾ ਢਾਂਚਾ ਗਾ ਉਹ ਰਾਜ ਸਰਕਾਰਾਂ ਕੋਲੇ ਆ, ਫਿਰ ਕੇਂਦਰ ਸਰਕਾਰ ਕਿਵੇਂ ਸਿੱਧਾ ਪੈਸਾ ਦੇ ਸਕਦੀ ਹੈ। ਸੋ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੀਗੀਆਂ ਜਿਹੜੀਆਂ ਦਰਅਸਲ ਹੋਣੀਆਂ ਚਾਹੀਦੀਆਂ ਸੀਗੀਆਂ, ਜਦੋਂ ਕਿ ਜਿਹੜਾ ਬਹਿਸ ਹੈਗੀ ਉਹ ਬਹੁਤੀ ਹੈ ਜਿਹੜੀ ਉਹ ਪਿਛਲੇ ਸਮੇਂ ਦੌਰਾਨ ਕੀ ਹੋਇਆ ਤੇ ਹੁਣ ਸਰਕਾਰ ਨੇ ਕੀ ਕੀਤਾ, ਇਹਦੇ ਤੇ ਹੀ ਫਸੀ ਰਹੀ ਹੈਗੀ। ਜਦੋਂ ਕਿ ਹੋਣਾ ਇਹ ਚਾਹੀਦਾ ਸੀ, ਕਿਉਂਕਿ ਜਿਹੜੀਆਂ ਕੁਦਰਤੀ ਆਫਤਾਂ ਨੇ ਨਾ ਕੋਈ ਪਹਿਲੀ ਹੈ ਤੇ ਨਾ ਹੀ ਕੋਈ ਆਖਰੀ ਹੈ। ਨਾ ਤਾਂ ਹੁਣ ਇਹੀ ਮੰਨਿਆ ਜਾ ਸਕਦਾ ਵੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੀਗੀ ਤੇ ਹੁਣ ਆ ਗਈ, ਗਾਹਾਂ ਨੂੰ ਨਹੀਂ ਆਉਣੀ, ਇਹ ਵੀ ਕੋਈ ਪੱਕਾ ਨਹੀਂ। ਕੁਦਰਤ ਕਦੇ ਵੀ ਮਤਲਬ ਇਸ ਤਰ੍ਹਾਂ ਦਾ ਜਿਹੜੀ ਸਥਿਤੀ ਆ ਕਦੇ ਵੀ ਪੈਦਾ ਹੋ ਸਕਦੀ ਆ। ਨਾ ਹੀ ਕੋਈ ਪਿਛਲੇ ਸਮੇਂ ਦੌਰਾਨ ਰਿਹਾ ਵੀ ਇਹ ਕੋਈ ਨਵੀਂ ਇਸ ਵਾਰੀ ਆਈ ਆ, ਪਹਿਲਾਂ ਨਹੀਂ ਕਦੇ ਆਈਆਂ ਹੈਗੀਆਂ। ਸੋ ਆਫਤਾਂ ਆਉਂਦੀਆਂ ਨੇਗੀਆਂ, ਆਫਤਾਂ ਦਾ ਜਿਹੜਾ ਪ੍ਰਬੰਧਕ ਹੈ, ਪ੍ਰਬੰਧਨ ਹੈ, ਉਹ ਅਸੀਂ ਕਿਹੋ ਜਿਹਾ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਲੈਨਿੰਗ ਹੈ, ਜਿਹੜਾ ਮਗਰੋਂ ਜੋ ਬੀਤੀ ਸੋ ਅੱਗੇ ਸਮਝ ਚੱਲੋ ਨੰਦ ਲਾਲਾ, ਜੋ ਬੀਤੀ ਸੋ ਬੀਤੀ, ਜਿਹੜਾ ਕੋਈ ਮਗਰ ਬੀਤ ਗਿਆ ਤਾਂ ਹੋ ਗਿਆ, ਉਹਦੇ ਵਿੱਚ ਤਾਂ ਅਸੀਂ ਸਿੱਖਣਾ ਗਾ, ਨਾ ਕਿ ਹੁਣ ਅਸੀਂ ਉਹ ਲਕੀਰ ਨੂੰ ਕੁੱਟੀ ਜਾਣਾ ਗਾ ਬੈਠ ਕੇ। ਅੱਗੇ ਵਾਸਤੇ ਸੋਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵਿਧਾਨ ਸਭਾ ਦੇ ਵਿੱਚ ਹੋਣੀ ਚਾਹੀਦੀ ਸੀ ਜਿਸ ਤਰ੍ਹਾਂ ਦੀ ਕਿ ਅੱਗੇ ਜਿਹੜਾ ਸਮੇਂ ਦੇ ਵਿੱਚ ਕਦੇ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ ਤਾਂ ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ, ਵਿਰੋਧੀ ਧਿਰ ਦਾ ਕੀ ਰੋਲ ਆ ਤੇ ਸੈਂਟਰ ਸਰਕਾਰ ਦਾ ਉਹਦੇ ਵਿੱਚ ਕੀ ਰੋਲ ਹੋਣਾ ਚਾਹੀਦਾ। ਸੋ ਇਸ ਪਾਸੇ ਵੱਲ ਗੱਲ ਆ ਜਿਹੜੀ ਬਹੁਤੀ ਚੱਲਣੀ ਚਾਹੀਦੀ ਸੀ, ਜਿਹੜੀ ਕਿ ਚੱਲਦੀ ਦਿਖਾਈ ਨਹੀਂ ਦਿੱਤੀ ਹੈਗੀ। ਗਰਮਾ ਗਰਮੀ ਕਾਫੀ ਹੁੰਦੀ ਰਹੀ ਹੈ। ਸੋ ਸੰਧਵਾਂ ਸਾਹਿਬ ਦਾ ਉਹੀ ਰਵਾਇਤੀ ਅੰਦਾਜ਼ ਰਿਹਾ ਵੀ ਬੈਠੋ ਬੈਠੋ ਹਨਾ, ਤੁਹਾਡੀ ਗੱਲ ਆ ਗਈ ਹੈ, ਜਿਵੇਂ ਉਹ ਟਿਕਾਉਂਦੇ ਹੀ ਰਹੇ ਆ, ਉਹ ਸਾਰੀ ਮਰਜ਼ਾਦਾ ਬਣਾਈ ਰੱਖਣ ਦੀ ਸਲਾਹ ਹੀ ਦਿੰਦੇ ਰਹੇ ਸਾਰੇ ਸੈਸ਼ਨ ਦੇ ਵਿੱਚ।
ਹੂੰ
ਸੋ ਇਹ ਇਸ ਤਰ੍ਹਾਂ ਮਤਲਬ ਅੱਜ ਜਿਹੜਾ ਸੀਐਮ ਸਾਹਿਬ ਨੇ ਇਹ ਵੀ ਕਿਹਾ ਕਿ ਉਹ ਜਿਹੜਾ ਕੇਂਦਰੀ ਕੇਂਦਰੀ ਗ੍ਰਹਿ ਮੰਤਰੀ ਆ ਉਹਨੂੰ ਮਿਲਣਗੇ ਅਮਿਤ ਸ਼ਾਹ ਨੂੰ ਜਾ ਕੇ, ਕਿਉਂਕਿ ਅਸਲ ਦੇ ਵਿੱਚ ਕੱਲ੍ਹ ਵੀ ਇੱਕ ਗੱਲ ਪਰਸੋਂ ਚਰਚਾ ਦੇ ਵਿੱਚ ਆਈ ਸੀ, ਰਵਨੀਤ ਸਿੰਘ ਬਿੱਟੂ ਦਾ ਇੱਕ ਬਿਆਨ ਕਾਫੀ ਚਰਚਾ ਦੇ ਵਿੱਚ ਰਿਹਾ। ਉਹਨਾਂ ਨੇ ਕਿਹਾ ਜੀ ਜਿਵੇਂ ਵੀ ਪ੍ਰਧਾਨ ਮੰਤਰੀ ਨੂੰ ਤਾਂ ਮਿਲਦੇ ਨੇਗੇ ਪਰ ਅਮਿਤ ਸ਼ਾਹ ਨੂੰ ਮਿਲਣ ਨਹੀਂ ਜਾਂਦੇ ਹੈਗੇ ਸਾਡੇ ਸੀਐਮ ਸਾਹਿਬ। ਅਖੇ ਜੀ ਉਹ ਜਿਹੜਾ ਪਹਿਲਾਂ ਵਾਲਾ ਡਿਜ਼ਾਸਟਰ ਫੰਡ ਆ ਉਹਦਾ ਹਿਸਾਬ ਕਿਤਾਬ ਮੰਗਦੇ ਆ ਤਾਂ ਨਹੀਂ ਜਾਂਦੇ ਹੈਗੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਹਾਸੋਹੀਣੀਆਂ ਗੱਲਾਂ, ਮਤਲਬ ਆਪਾਂ ਜਿਵੇਂ ਕਹਿ ਸਕਦੇ ਹਾਂਗੇ ਕਿ ਉਹ ਕੋਈ ਰਵਨੀਤ ਸਿੰਘ ਬਿੱਟੂ ਦੇ ਵੀ ਇਸ ਬਿਆਨ ਦੀ ਆਪਾਂ ਕੋਈ ਸੁਹਿਰਦਤਾ ਨਹੀਂ ਦੇਖਣ ਤੇ ਮਿਲਦੀ ਹੈਗੀ ਕਿ ਪੰਜਾਬ ਦੇ ਵਿੱਚ ਕਿਹੋ ਜਿਹਾ ਮਸਲਾ ਹੈਗਾ। ਹੋਣਾ ਤਾਂ ਇਕੱਠੇ ਚਾਹੀਦਾ, ਇਸ ਮਸਲਿਆਂ ਦੇ ਉੱਪਰ ਇਕੱਠੇ ਹੋਣ ਦੀ ਜ਼ਰੂਰਤ ਹੈ ਸਾਰੇ ਪੰਜਾਬ ਦੇ ਆਗੂਆਂ ਨੂੰ। ਤੇ ਇਹ ਹੁਣ ਅਮਿਤ ਸ਼ਾਹ ਨੂੰ ਮਿਲਣ ਦਾ ਜਿਹੜਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਕੱਲ੍ਹ ਸ਼ਾਮ ਦਾ, ਸ਼ਾਇਦ ਇਹਦੇ ਵਿੱਚ ਹੁਣ ਜਿਹੜੇ ਰਵਨੀਤ ਸਿੰਘ ਬਿੱਟੂ ਹੈ ਜਾਂ ਪੰਜਾਬ ਦੇ ਜਿਹੜੇ ਭਾਜਪਾ ਦੇ ਆਗੂ ਹੈ, ਉਹਨਾਂ ਨੂੰ ਵੀ ਹੁਣ ਅਪੀਲ ਕਰਨੀ ਚਾਹੀਦੀ ਹੈ ਅਮਿਤ ਸ਼ਾਹ ਨੂੰ ਕਿ ਉਹ ਪੰਜਾਬ ਦੇ ਲਈ ਦਿਲ ਖੋਲ੍ਹ ਕੇ ਜਿਹੜੀ ਗੱਲ ਹੈ ਸੀਐਮ ਸਾਹਿਬ ਦੀ ਸੁਣਨ। ਨਿਰਾਪੁਰਾ ਗੱਲ ਹੜ੍ਹਾਂ ਦੀ ਨਹੀਂ, ਸਰਹੱਦੀ ਰਾਜ ਹੈ, ਬਹੁਤ ਸਾਰੀਆਂ ਸਮੱਸਿਆਵਾਂ ਨੇ ਪੰਜਾਬ ਦੀਆਂ। ਸੋ ਸਾਰੀ ਗੱਲਬਾਤ ਆ ਜਿਹੜੇ ਜੇ ਪੰਜਾਬ ਦਾ ਮੁੱਖ ਮੰਤਰੀ ਗ੍ਰਹਿ ਮੰਤਰੀ ਨੂੰ ਮਿਲਣ ਜਾਂਦਾ ਹੈਗਾ ਤੇ ਕੋਈ ਮਤਲਬ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਜਿਸ ਤਰ੍ਹਾਂ ਮਜ਼ਾਕ ਉਡਾਇਆ ਜਾਂਦਾ ਜਾਂ ਜਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਸਾਡੇ ਕੇਂਦਰ ਦੇ ਵਿੱਚ ਬੈਠੇ ਭਾਜਪਾ ਦੇ ਆਗੂਆਂ ਵੱਲੋਂ, ਉਹ ਨਹੀਂ ਹੋਣੀਆਂ ਚਾਹੀਦੀਆਂ। ਇਹਨੂੰ ਸੁਹਿਰਦਤਾ ਦੇ ਨਾਲ ਲੈਣਾ ਚਾਹੀਦਾ। ਪੰਜਾਬ ਦੇ ਵਿੱਚ ਅਸਲ ਹੋਣਾ ਕੀ ਚਾਹੀਦਾ, ਪੰਜਾਬ ਦੀ ਕਿਵੇਂ ਜਿਹੜੀ ਇਹ ਤਰਾਸਦੀ ਹੈ ਇਹਦੇ ਵਿੱਚੋਂ ਪੰਜਾਬ ਨੂੰ ਕਿਵੇਂ ਉਭਾਰਿਆ ਜਾ ਸਕਦਾ ਹੈਗਾ, ਇਸ ਪਾਸੇ ਵੱਲ ਜਿਹੜੀ ਕੋਈ ਕਦਮ ਹੈ ਚੱਕਣਾ ਬਣਦਾ ਹੈਗਾ। ਸੋ ਛੇ ਬਿੱਲ ਆ ਜਿਹੜੇ ਉਹ ਪਾਸ ਹੋਏ ਨੇ, ਜਿਵੇਂ ਤੁਸੀਂ ਪਹਿਲਾਂ ਵੀ ਦੱਸ ਦਿੱਤਾ ਹੈਗਾ, ਜਿਹਦੇ ਵਿੱਚ ਪੰਜਾਬ ਇੰਪਰੂਵਮੈਂਟ ਬਿੱਲ ਆ ਜਿਹੜਾ ਇਹ ਪਾਸ ਹੋਇਆ ਹੈਗਾ। ਇਹਦੇ ਨਾਲ ਨਾਲ ਪੰਜਾਬ ਅਪਾਰਟਮੈਂਟ ਜਾਇਦਾਦ ਰੈਗੂਲੇਸ਼ਨ ਸੋਧ ਬਿੱਲ ਆ ਉਹ ਹੋਇਆ, ਪੰਜਾਬ ਵਸਤ ਸੇਵਾਵਾਂ ਐਕਟ ਆ ਜਿਹੜਾ ਉਹ ਹੋਇਆ ਗਾ, ਇਹਦੇ ਨਾਲ ਪੰਜਾਬ ਕਾਰੋਬਾਰੀ ਅਧਿਕਾਰ ਬਿੱਲ ਹੈ ਤੇ ਇੱਕ ਬੀਜਾਂ ਦੇ ਮਿਲਾਵਟ ਨੂੰ ਰੋਕਣ ਵਾਲਾ ਜਿਹੜਾ ਸਖਤ ਕਾਨੂੰਨ ਬਣਾਉਣ ਦੀ ਗੱਲ ਆ ਉਹ ਵੀ ਅੱਜ ਬਿੱਲ ਪਾਸ ਹੋਇਆ। ਸੋ ਇਹ ਕਾਫੀ ਅਹਿਮ ਸੀ ਇਹ ਬਿੱਲ ਆ ਜਿਹੜੇ ਇਹ ਮੰਨੇ ਜਾਂਦੇ ਨੇਗੇ। ਜੀ ਰਾਜਵਿੰਦਰ।
ਬਿਲਕੁਲ, ਜਿਹੜੇ ਬਿੱਲ ਪਾਸ ਕੀਤੇ ਆ ਜ਼ਰੂਰ, ਜਿਵੇਂ ਕਿਸਾਨਾਂ ਦੇ ਬੀਜ ਵਾਲੀ ਇਹ ਵੀ ਇੱਕ ਵੱਡੀ ਸਮੱਸਿਆ, ਉਮੀਦ ਕਰਦੇ ਹਾਂ ਕਿ ਉਹ ਸਮੱਸਿਆ ਜਿਹੜੀ ਕਿਸਾਨਾਂ ਦੀ ਦੂਰ ਹੋਏਗੀ। ਸਰ, ਇੱਕ ਹੋਰ ਖਬਰ ਸੀਗੀ ਕਿ ਜਿਹੜੇ ਜਦੋਂ ਕਿਸਾਨ ਅੰਦੋਲਨ ਸੀ ਤਾਂ ਕਿਸਾਨਾਂ ਦੇ ਅਗੇਂਸਟ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਐਫ ਆਈ ਆਰ ਦਰਜ ਹੋਈਆਂ ਸੀ, ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਵੀ ਰੱਦ ਨਹੀਂ ਕੀਤੀਆਂ ਗਈਆਂ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਉਦੋਂ ਕਿਹਾ ਗਿਆ ਸੀਗਾ ਕਿ ਅੰਦੋਲਨ ਖਤਮ ਹੋਣ ਤੋਂ ਬਾਅਦ ਰੱਦ ਕਰ ਦਿੱਤੀਆਂ ਜਾਣਗੀਆਂ, ਪਰ ਅੱਜ ਉਹਨਾਂ ਦੇ ਲਈ ਰਾਹਤ ਦੀ ਖਬਰ ਇਹ ਹੈ ਕਿ Punjab and Haryana high court ਨੇ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਨੇ ਕਿਹਾ ਕਿ ਉਹਨਾਂ ਨੇ ਜਿਹੜੀ ਰਿਪੋਰਟ ਹੈ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਜਿਹੜੀਆਂ ਐਫ ਆਈ ਆਰ ਰੱਦ ਕਰਨ ਲਈ ਭੇਜ ਦਿੱਤੀ ਗਈ ਹੈ। ਤਾਂ ਇਸ ਖਬਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ ਦੇਖੋ ਜੀ, ਹੁਣ ਕਮਾਲ ਦੀ ਗੱਲ ਆ ਵੀ ਕਦੋਂ ਦਾ ਅੰਦੋਲਨ ਆ ਜਿਹੜਾ ਸਮਾਪਤ ਹੋ ਗਿਆ ਤੇ ਉਹ ਬਿੱਲ ਵਾਪਸ ਲੈ ਲਿਆ, ਤੇ ਉਸ ਤੋਂ ਬਾਅਦ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਉਹ ਇੰਪਲੀਮੈਂਟ ਅਜੇ ਤੱਕ ਨਹੀਂ ਹੋਈਆਂ, ਜਿਹਦੇ ਲਈ ਕਿਸਾਨਾਂ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਣਾ ਪਿਆ। ਸੋ ਇਹ ਕਿਸਾਨਾਂ ਵੱਲੋਂ ਮਤਲਬ ਹਾਈ ਕੋਰਟ ਦੇ ਵਿੱਚ ਜਿਹੜੀ ਪਹੁੰਚ ਕੀਤੀ ਗਈ ਸੀ ਵੀ ਜਦੋਂ ਕੇਂਦਰ ਸਰਕਾਰ ਨੇ ਕਹਿ ਦਿੱਤਾ ਕਿ ਉਹ ਸਾਰੇ ਜਿਹੜੀਆਂ ਉਸ ਸਮੇਂ ਦੇ ਆ ਕਿਸਾਨਾਂ ਦੇ ਉੱਪਰ ਐਫ ਆਈ ਆਰ ਹੋਈਆਂ ਨੇ ਉਸ ਦੌਰਾਨ ਉਹ ਸਾਰੀਆਂ ਰੱਦ ਕੀਤੀਆਂ ਜਾਣਗੀਆਂ, ਫਿਰ ਚੰਡੀਗੜ੍ਹ ਪ੍ਰਸ਼ਾਸਨ ਕਿਉਂ ਨਹੀਂ ਕਰ ਰਿਹਾ ਹੈਗਾ? ਤਾਂ ਹੁਣ ਉਹਦੇ ਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਹੁਣ ਜਵਾਬ ਦਿੱਤਾ ਹੈਗਾ ਕਿ ਉਹ ਸਾਰੀਆਂ ਜੀ ਜਿਹੜੀਆਂ ਰੱਦ ਕਰਨ ਦੇ ਲਈ ਅਸੀਂ ਅੱਗੇ ਜਿਹੜੀ ਕਾਰਵਾਈ ਆ ਕੀਤੀ ਹੈਗੀ। ਸੋ ਚੰਗਾ ਕਦਮ ਆ, ਪਰ ਕਮਾਲ ਦੀ ਗੱਲ ਇਹ ਆ ਰਾਜਵਿੰਦਰ ਵੀ ਇੱਥੇ ਅਸਲ ਦੇ ਵਿੱਚ ਸਾਡੇ ਮੁਲਕ ਦਾ ਜਿਹੜੀ ਸਥਿਤੀ ਇਹ ਬਣ ਗਈ ਆ ਵੀ ਇੱਥੇ ਐਫ ਆਈ ਆਰ ਦਰਜ ਕਰਾਉਣ ਦੇ ਲਈ ਵੀ ਧਰਨੇ ਲਾਉਣੇ ਪੈਂਦੇ ਨੇ ਤੇ ਐਫ ਆਈ ਆਰ ਕੈਂਸਲ ਕਰਾਉਣ ਦੇ ਲਈ ਵੀ ਅੰਦੋਲਨ ਕਰਨੇ ਪੈ ਰਹੇ ਨੇਗੇ। ਸੋ ਇਹ ਬੜਾ ਇੱਕ, ਕਿਉਂਕਿ ਤੁਸੀਂ ਅਕਸਰ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੇ ਕੇਸ ਮੁਕੱਦਮੇ ਆ ਜਿਹੜੇ ਉਹ ਐਫ ਆਈ ਆਰ ਦਰਜ ਉਦੋਂ ਹੁੰਦੀਆਂ ਜਦੋਂ ਲੋਕ ਸੜਕ ਜਾਮ ਕਰਕੇ ਬੈਠ ਜਾਂਦੇ ਨੇ ਜਾਂ ਮਤਲਬ ਥਾਣਿਆਂ ਦੇ ਗੇਟਾਂ ਅੱਗੇ ਧਰਨੇ ਲੱਗ ਜਾਂਦੇ ਆ। ਸੋ ਉਦੋਂ ਬਾਅਦ ਜਾ ਕੇ ਐਫ ਆਈ ਆਰ ਦਰਜ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦਾ ਵੀ ਚੱਲਣ ਇਸ ਮੁਲਕ ਦੇ ਵਿੱਚ ਚੱਲਦਾ। ਤੇ ਦੂਸਰੇ ਪਾਸੇ ਇਹ ਹੈ ਵੀ ਜੇ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਕੋਈ ਗੱਲ ਕਹਿ ਦਿੱਤੀ ਆ, ਉਹਨੂੰ ਕਿਉਂ ਨਹੀਂ ਮਤਲਬ ਸਿਰੇ ਲਾਇਆ ਜਾਂਦਾ ਹੈਗਾ? ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਸਾਡੇ ਸਿਸਟਮ ਦੇ ਉੱਪਰ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਕਹਿ ਦਿੱਤਾ ਤਾਂ ਉਹਨਾਂ ਦਾ ਇੱਕ ਕਹਿਣ ਦੇ ਉੱਪਰ ਹੀ ਇਹ ਸਾਰਾ ਕੁਝ ਰੱਦ ਹੋ ਜਾਣਾ ਚਾਹੀਦਾ ਸੀ। ਕਿਉਂ ਲੋਕਾਂ ਨੂੰ ਇੰਨਾ ਚਿਰ ਲੰਮਾ ਸਮਾਂ ਹੋ ਗਿਆ ਹੈਰਾਨ ਕੀਤਾ ਜਾਂਦਾ ਹੈਗਾ, ਤਿੰਨ ਚਾਰ ਸਾਲ ਤੋਂ ਬਾਅਦ ਵੀ ਉਹ ਅਜੇ ਲਮਕੀ ਜਾਂਦੇ ਆ ਮਾਮਲੇ। ਸੋ ਰਾਹਤ ਦੀ ਖਬਰ ਮੰਨੀ ਜਾਂਦੀ ਹੈ ਵੀ ਜਿਹੜਾ ਹੁਣ ਇਹ ਮਾਣਯੋਗ ਜਿਹੜੀ ਹੈਗੀ Punjab and Chandigarh high court ਵੱਲੋਂ ਜਿਹੜਾ ਇਹ ਡਿਸੀਜਨ ਆਇਆ ਹੈਗਾ, ਉਹਨਾਂ ਨੇ ਇਹਦੇ ਬਾਰੇ ਸਰਕਾਰ ਨੂੰ ਜਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੁੱਛਿਆ ਹੈਗਾ, ਤਾਂ ਉਹਦੇ ਵਿੱਚ ਜਿਹੜਾ ਜਵਾਬ ਆਇਆ ਚੰਗਾ ਰਾਹਤ ਵਾਲਾ ਲੱਗਦਾ ਵੀ ਹੁਣ ਇਹ ਕੇਸ ਆ ਜਿਹੜੇ ਖਤਮ ਹੋ ਜਾਣਗੇ। ਸੋ ਇਹਦੇ ਨਾਲ ਨਾਲ ਸ਼ਾਇਦ ਕੁਝ ਹਰਿਆਣੇ ਦੇ ਵਿੱਚ ਵੀ ਐਫ ਆਈ ਆਰ ਹੈਗੀਆਂ ਨੇ, ਉਹ ਵੀ ਹਜੇ ਕੁਝ ਖਤਮ ਹੋ ਗਈਆਂ ਸੀ, ਕੁਝ ਅਜੇ ਵੀ ਪੈਂਡਿੰਗ ਦੱਸੀਆਂ ਜਾ ਰਹੀਆਂ ਨੇ। ਸੋ ਇਹ ਫੈਸਲੇ ਦਾ ਜਿਹੜੀਆਂ ਬਾਕੀ ਐਫ ਆਈ ਆਰ ਖੜੀਆਂ ਨੇ ਉਹਨਾਂ ਦੇ ਉੱਪਰ ਵੀ ਅਸਰ ਹੋਊਗਾ। ਹੁਣ ਉਹ ਵੀ ਜੇ ਕਿਤੇ ਵੀ ਗਾਹੇ ਬਗਾਹੇ ਉਹ ਕਿਤੇ ਦਿੱਲੀ ਦੇ ਵਿੱਚ ਆ ਜਾਂ ਕਿਸੇ ਹੋਰ ਸੂਬੇ ਦੇ ਵਿੱਚ ਇਸ ਤਰ੍ਹਾਂ ਦੀ ਐਫ ਆਈ ਆਰ ਦਰਜ ਹਜੇ ਵੀ ਹੈ ਉਸ ਅੰਦੋਲਨ ਦੌਰਾਨ, ਤਾਂ ਇਹ ਜਿਹੜਾ ਫੈਸਲਾ ਗਾ ਇਹ ਉੱਥੇ ਵੀ ਰਾਹਤ ਦੇਊਗਾ ਜੀ। ਜੀ।
ਤੇ ਇੱਕ ਹੋਰ ਖਬਰ ਹੈਗੀ ਹੈ ਕਿ ਭਾਜਪਾ ਬੁਲਾਰੇ ਆ ਪਿੰਟੂ ਮਹਾਦੇਵ ਉਹਨਾਂ ਦਾ ਨਾਮ ਹੈ, ਕਿ ਉਹਨਾਂ ਨੇ ਇੱਕ ਲਾਈਵ ਟਾਕ ਸ਼ੋਅ ਹੋ ਰਿਹਾ ਸੀ ਜਿਸ ਦੇ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਹੈ, ਜਿਸ ਦਾ ਕਾਂਗਰਸ ਸਮੇਤ ਕਈ ਪਾਰਟੀਆਂ ਦੇ ਵੱਲੋਂ ਇਸ ਦੀ ਨਿੰਦਾ ਕੀਤੀ ਜਾਂਦੀ ਹੈ। ਤੇ ਸਿੱਧੇ ਸਿੱਧੇ ਇਸ ਤਰ੍ਹਾਂ ਦੀ ਲਾਈਵ ਸ਼ੋਅ ਦੇ ਵਿੱਚ ਧਮਕੀ ਦੇਣਾ, ਕਿਸ ਤਰ੍ਹਾਂ ਅਸੀਂ ਇਹਨੂੰ ਇਸ ਖਬਰ ਨੂੰ ਕਿਸ ਐਂਗਲ ਤੋਂ ਲੈ ਸਕਦੇ ਹਾਂ?
ਹਾਂ, ਦੇਖੋ ਜੀ, ਇਹ ਦਰਅਸਲ ਭਾਜਪਾ ਦੇ ਬਹੁਤ ਸਾਰੇ ਆਗੂਆਂ ਦੀ ਇਹ ਇੱਕ ਸਮੱਸਿਆ ਹੈ ਜਿਹੜੀ ਕਿ ਉਹ ਬੜਬੋਲੇ ਨੇ, ਬਹੁਤ ਕੁਝ ਅਜਿਹਾ ਕਹਿ ਜਾਂਦੇ ਨੇ ਜਿਹਦਾ ਕਿ ਮਗਰੋਂ ਬਾਅਦ ਦੇ ਵਿੱਚ ਪਾਰਟੀ ਵੀ ਉਹਦੇ ਨਾਲ ਪੱਲਾ ਝਾੜ ਲੈਂਦੀ ਆ, ਫਿਰ ਉਹ ਹੋ ਜਾਂਦਾ ਜੀ ਇਹ ਤਾਂ ਇਹਦਾ ਵਿਅਕਤੀਗਤ ਨਜ਼ਰੀਆ ਸੀਗਾ, ਇਹਦਾ ਪਾਰਟੀ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇਗੀਆਂ। ਤੇ ਪਰ ਇਹ ਵੀ ਜਿਹੜਾ ਮਹਾਦੇਵ ਜੀ ਵਾਲਾ ਜੇ ਇਹ ਹੈਗਾ ਇਸ ਤਰ੍ਹਾਂ ਦਾ ਉਹਨਾਂ ਦਾ ਬਿਆਨ ਹੈ ਜੀ, ਜਿੰਨੀ ਨਿੰਦਾ ਹੋਵੇ ਉਨੀ ਘੱਟ ਹੈ ਕਿ ਇੱਕ ਵਿਰੋਧੀ ਧਿਰ ਦੇ ਆਗੂ ਨੂੰ, ਇੱਕ ਵੱਡਾ ਆਗੂ ਹੈ ਜਿਹੜਾ ਇਸ ਵੇਲੇ ਦੇਸ਼ ਦੇ ਵਿੱਚ ਜਿਹਨੂੰ ਲੋਕ ਸੰਭਾਵੀ ਪ੍ਰਧਾਨ ਮੰਤਰੀ ਵਜੋਂ ਵੀ ਦੇਖ ਰਹੇ ਨੇ, ਉਹਦੇ ਬਾਰੇ ਇਸ ਤਰ੍ਹਾਂ ਦੇ ਸ਼ਬਦ ਬੋਲਣੇ, ਕਿਉਂਕਿ ਜਿਹੜੀ ਲੜਾਈ ਆ ਇਹ ਮਤਲਬ ਸਿਆਸੀ ਹੈਗੀ, ਨਾ ਕਿ ਕੋਈ ਇਹ ਹੁਣ ਉਹ ਅਠਾਰ੍ਹਵੀਂ ਸਦੀ ਆ ਵੀ ਰਾਜਿਆਂ ਦਾ ਰਾਜ ਚੱਲਦਾ ਗਾ, ਜੇ ਕੋਈ ਰਾਜੇ ਦੇ ਵਿਰੁੱਧ ਬੋਲਦਾ ਤਾਂ ਉਹਨੂੰ ਗੋਲੀ ਮਾਰ ਦਿੱਤੀ ਜਾਵੇ। ਸੋ ਇਸ ਤਰ੍ਹਾਂ ਦਾ ਸਿਸਟਮ ਨਹੀਂ ਹੈ ਹੁਣ, ਲੋਕਤੰਤਰ ਹੈ। ਪਤਾ ਨਹੀਂ ਮਤਲਬ ਇਹ ਕਿਸ ਮਾਨਸਿਕਤਾ ਦੇ ਵਿੱਚੋਂ ਆਏ ਨੇ। ਬਹੁਤ ਕੁਝ ਇਸ ਤਰ੍ਹਾਂ ਦਾ ਮਤਲਬ ਪਿਛਲੇ ਸਮੇਂ ਦੌਰਾਨ ਵੀ ਹੁੰਦਾ ਆਇਆ, ਅਸੀਂ ਤਾਂ ਬਹੁਤ ਕੁਝ ਭੁਗਤ ਚੁੱਕੇ ਹਾਂ, ਕਿਉਂਕਿ ਉੱਨੀ ਸੌ ਚੁਰਾਸੀ ਦੇ ਵਿੱਚ ਪੂਰੀ ਕੌਮ ਨੇ ਭੁਗਤਿਆ ਗਾ। ਸੋ ਇਹ ਇਸ ਤਰ੍ਹਾਂ ਦੇ ਲੋਕ ਹੀ ਸੀ ਜਿਹੜੇ ਇਸ ਤਰ੍ਹਾਂ ਅੱਗ ਲਾ ਦਿੰਦੇ ਨੇ, ਭੜਕਾ ਦਿੰਦੇ ਆ ਮਾਹੌਲ ਨੂੰ, ਵਿਗਾੜਨ ਵਾਲੇ ਲੋਕ ਜਿਹੜੇ ਉਹਨਾਂ ਦੇ ਵਿੱਚ ਇਹ ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਲੋਕ ਨੇ, ਜਿਨ੍ਹਾਂ ਦਾ ਇੱਕ ਬਿਆਨ ਹੈ ਜਿਹੜਾ ਉਹ ਬੜਾ ਵੱਡਾ ਨੁਕਸਾਨ ਕਰ ਦਿੰਦਾ। ਸੋ ਸਾਡੇ ਅਜੇ ਵੀ ਯਾਦ ਹੈ ਕਿ ਜਿਹੜਾ ਇੱਕ ਰਾਜੀਵ ਗਾਂਧੀ ਦਾ ਬਿਆਨ ਸੀਗਾ ਵੀ ਜਦੋਂ ਕੋਈ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਕੰਬਤੀ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਆਨਬਾਜ਼ੀਆਂ ਨੇ ਨਾ, ਇਹਦਾ ਫਿਰ ਖਮਿਆਜਾ ਕਿੰਨਾ ਭੁਗਤਣਾ ਪੈਂਦਾ ਹੈਗਾ, ਉਹ ਅੱਗੇ ਜਾ ਕੇ ਕੌਮਾਂ ਸਫਰ ਕਰਦੀਆਂ ਨੇ, ਉਹਦੇ ਤੇ ਬਹੁਤ ਲੰਮਾ ਸਮਾਂ ਨਿਕਲ ਜਾਂਦਾ ਹੈਗਾ ਫਿਰ ਉਸ ਸੰਤਾਪ ਨੂੰ ਭੁਗਤਦਿਆਂ। ਸੋ ਇਹ ਸਾਡੇ ਜਿਹੜੇ ਰਾਜਨੀਤਿਕ ਆਗੂ ਨੇ, ਇਹਨਾਂ ਨੂੰ ਕੋਈ ਵੀ ਗੱਲ ਹੈ ਜਿਹੜੀ ਉਹ ਕਹਿਣ ਤੋਂ ਪਹਿਲਾਂ ਸੌ ਵਾਰ ਸੋਚਣਾ ਬਣਦਾ ਹੈਗਾ, ਪਰ ਪਤਾ ਨਹੀਂ ਕਿਉਂ ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੇ ਬੜਬੋਲੇਪਣ, ਇਸ ਤਰ੍ਹਾਂ ਦਾ ਮਤਲਬ ਜਿਹੜਾ ਇਹਨਾਂ ਦਾ ਲਹਿਜਾ ਹੈਗਾ, ਉਹ ਬਹੁਤ ਤਰ੍ਹਾਂ ਦਾ ਲਹਿਜਾ ਇਸ ਤਰ੍ਹਾਂ ਦਾ, ਮਤਲਬ ਕਮਾਲ ਦੀ ਗੱਲ ਆ, ਜਦੋਂ ਕਿਤੇ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਵੀਡੀਓ 'ਚ ਦੇਖਦੇ ਆ ਸਾਡੇ ਆਗੂ ਪਤਾ ਨਹੀਂ ਕੀ ਖਾ ਕੇ ਆਉਂਦੇ ਆ, ਕੀ ਮਤਲਬ ਉਹਨਾਂ ਦੀ ਅੰਦਰਲੀ ਮਾਨਸਿਕਤਾ, ਕੌਣ ਉਹਨਾਂ ਨੂੰ ਸਿਖਾਉਂਦਾ, ਕਿਹੋ ਜਿਹੀ ਉਹਨਾਂ ਦੀ ਪਰਵਰਿਸ਼ ਹੋਈ ਵੀ ਆ। ਵੱਡੀ ਗੱਲ ਇਹ ਵੀ ਹੈ ਵੀ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਵੀ ਬੋਲਬਾਣੀ ਆ ਨਾ, ਉਹ ਬੰਦੇ ਦੀ ਪਰਵਰਿਸ਼ ਦੱਸਦੀ ਹੈ ਵੀ ਉਹ ਕਿਹੋ ਜਿਹੇ ਮਾਹੌਲ 'ਚ ਪਲਿਆ ਹੋਇਆ ਹੈਗਾ, ਉਹਦੀ ਬੋਲਬਾਣੀ ਉਹੋ ਜਿਹੀ ਆ। ਸੋ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਫਿਰ ਬਹੁਤ ਸਵਾਲ ਉੱਠਦੇ ਆ, ਉਹਨਾਂ ਦੀ ਪਰਵਰਿਸ਼ ਤੇ ਵੀ ਸਵਾਲ ਉੱਠਦਾ, ਉਹਨਾਂ ਦੇ ਵਿਅਕਤੀਗਤ ਤੇ ਉਹਨਾਂ ਦੀ ਵਿਚਾਰਧਾਰਾ ਦੇ ਉੱਪਰ ਵੀ ਜਿਹੜੇ ਸਵਾਲ ਉੱਠਦੇ ਆ ਵੀ ਕਿਹੋ ਜਿਹੀ ਵਿਚਾਰਧਾਰਾ ਨਾਲ ਜੁੜੇ ਹੋਏ ਲੋਕ ਨੇਗੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇਗੇ। ਜੀ ਰਾਜਵਿੰਦਰ।
ਜੀ, ਇੱਕ ਹੋਰ ਅਹਿਮ ਖਬਰ ਹੈ ਜਿਹਦੇ ਤੇ ਮੈਨੂੰ ਲੱਗਦਾ ਡਿਸਕਸ ਜ਼ਰੂਰ ਕਰਨਾ ਬਣਦਾ, ਕਿਉਂਕਿ ਮੁੱਦਾ ਕਾਫੀ ਜ਼ਿਆਦਾ ਗਰਮਾਇਆ ਹੋਇਆ। ਸਵਾਮੀ ਚੇਤਨਾ ਆਨੰਦ ਹਨਾ, ਉਹਨਾਂ ਦੀ ਗ੍ਰਿਫਤਾਰੀ ਬੀਤੇ ਦੇਰ ਰਾਤ ਆਗਰਾ ਤੋਂ ਹੋਈ ਹੈ। ਵਿਦਿਆਰਥਣਾਂ ਦੇ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਬਾਰੇ ਜ਼ਰੂਰ ਤੁਹਾਡੇ ਤੋਂ ਜਾਣਕਾਰੀ ਲੈਣੀ ਚਾਹਾਂਗੇ।
ਹਾਂ ਜੀ, ਇਹ ਦਿੱਲੀ ਦਾ ਮਾਮਲਾ ਹੈਗਾ। ਇਹਦਾ ਤੇ ਅੱਗੇ ਵੀ ਆਪਾਂ ਪ੍ਰੋਗਰਾਮ ਇੱਕ ਮੈਂ ਕਰਿਆ ਸੀ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਸਾਡੇ ਸਰੋਤਿਆਂ ਨੂੰ ਦਿੱਤੀ ਸੀ, ਦਰਸ਼ਕਾਂ ਨੂੰ।
ਜੀ।
ਤੇ ਇਹ ਦਿੱਲੀ ਦਾ Shri Sharda Institute of Indian Management and Research Centre ਹੈ, ਜਿਹਨੂੰ S R I S I I M ਕਿਹਾ ਜਾਂਦਾ ਹੈਗਾ। ਸੋ ਬੜਾ ਸ਼ਾਂਤ ਕੰਪਲੈਕਸ ਆ ਇਹ, ਮਤਲਬ ਕਦੇ ਕੋਈ ਬਹੁਤੀ ਇਸ ਤਰ੍ਹਾਂ ਦੀ ਚਰਚਾ ਦੇ ਵਿੱਚ ਨਹੀਂ ਆਇਆ, ਪਰ ਇੱਥੋਂ ਦੀਆਂ ਬੱਤੀ ਵਿਦਿਆਰਥਣਾਂ ਦੇ ਬਿਆਨ ਆ ਜਿਹੜੇ ਦਰਜ ਹੋਏ ਜਦੋਂ ਇੱਕ ਰੌਲਾ ਪੈਂਦਾ ਗਾ, ਤਾਂ ਉਸ ਤੋਂ ਬਾਅਦ ਸਤਾਰਾਂ ਵਿਦਿਆਰਥਣਾਂ ਨੇ ਇਹ ਜਿਹੜਾ ਚੈਤਨਿਆ ਆਨੰਦ ਆ ਇਹਦੇ ਉੱਪਰ ਦੋਸ਼ ਲਾਏ ਸੀਗੇ ਕਿ ਇਸ ਬੰਦੇ ਨੇ ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਕੀਤੇ ਹੈਗੇ WhatsApp ਦੇ ਉੱਪਰ ਤੇ ਉਹਨਾਂ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ ਹੈਗੀ, ਧਮਕੀਆਂ ਵੀ ਦਿੱਤੀਆਂ ਗਈਆਂ ਤੇ ਅਣਚਾਹੇ ਢੰਗ ਨਾਲ ਉਹਨਾਂ ਨਾਲ ਜਿਹੜੇ ਸਰੀਰਕ ਸੰਪਰਕ ਕੀਤਾ ਗਿਆ। ਸੋ ਇਹ ਇਸ ਤਰ੍ਹਾਂ ਦੇ ਦੋਸ਼ ਇਹਦੇ ਉੱਪਰ ਲੱਗੇ ਹੋਏ ਸੀ, ਜਿਹਨੂੰ ਕਿ ਹੁਣ ਗ੍ਰਿਫਤਾਰ ਕਰ ਲਿਆ ਗਿਆ ਗਾ। ਸੋ ਇਹ ਕਾਫੀ ਪੇਚੀਦਾ ਮਾਮਲਾ ਇਹਦੇ ਵਿੱਚ। ਅਸਲ ਦੇ ਵਿੱਚ ਇਹ ਜਿਹੜੀ ਸਾਰੀ ਕਹਾਣੀ ਹੈ ਵੀ ਇੱਥੇ ਜਿਹੜੇ ਬੱਚੇ ਪੜ੍ਹਦੇ ਆ ਜੀ, ਉਹ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਵਜ਼ੀਫਾ ਪ੍ਰਾਪਤ ਬੱਚੇ ਨੇਗੇ, ਜਿਨ੍ਹਾਂ ਨੂੰ ਆਰਥਿਕ ਤੌਰ ਤੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਹੁੰਦੇ ਆ, ਜਿਹੜੇ ਸਕਾਲਰਸ਼ਿਪ ਦੇ ਅਧੀਨ ਜਿਹੜੇ ਪੜ੍ਹਦੇ ਨੇਗੇ ਕੇਂਦਰੀ ਸਕਾਲਰਸ਼ਿਪ ਸਰਕਾਰ ਵੱਲੋਂ, ਸੋ ਉਸ ਤਰ੍ਹਾਂ ਦੇ ਬੱਚੇ ਆ ਜਿਹੜੇ ਇੱਥੇ ਦਾਖਲ ਕੀਤੇ ਹੋਏ ਨੇਗੇ। ਸੋ ਇਹਨਾਂ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦਾ, ਇਹਨਾਂ ਲੜਕੀਆਂ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਿਵਹਾਰ ਹੋਇਆ ਗਾ। ਤੇ ਇਹਦੇ ਨਾਲ ਨਾਲ ਕਮਾਲ ਦੀ ਗੱਲ ਇੱਕ ਇਹ ਆ ਵੀ ਇਹਦੇ ਅੰਦਰੋਂ ਇੱਕ ਕਾਰ ਮਿਲੀ ਹੈਗੀ, ਜਿਹੜੀ ਵਾਲਵੋ ਕਾਰ ਦੱਸਦੇ ਆ, ਤੇ ਜਿਹਦਾ ਕਿਹਾ ਜਾਂਦਾ ਵੀ ਉਹਦੇ ਉੱਪਰ ਜਿਹੜੇ ਡਿਪਲੋਮੈਟਿਕ ਨੰਬਰ, ਜਿਹੜੇ ਅੰਬੈਸੀਆਂ ਵਾਲੇ ਨੰਬਰ ਹੁੰਦੇ ਆ, ਉਹ ਜਾਅਲੀ ਨੰਬਰ ਲੱਗਿਆ ਹੋਇਆ ਹੈਗਾ। ਹੁਣ ਇਹ ਇੱਕ ਵੱਖਰਾ ਮਾਮਲਾ, ਇਹਦਾ ਵੀ ਦਰਜ ਕੀਤਾ ਗਿਆ ਉਹਦੇ ਉੱਪਰ। ਸੋ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਰਾਜਸਥਾਨ, ਉੱਤਰਾਖੰਡ, ਕਈ ਸੂਬਿਆਂ ਦੇ ਵਿੱਚ ਇਹਦੀ ਭਾਲ ਆ ਜਿਹੜੀ ਕੀਤੀ ਜਾ ਰਹੀ ਸੀਗੀ। ਫਰਾਰ ਸੀ ਇਹ ਪਿਛਲੇ ਸਮੇਂ ਤੋਂ, ਪਰ ਹੁਣ ਇਹ ਪੁਲਿਸ ਦੇ ਹੱਥ ਕਹਿੰਦੇ ਚੜ੍ਹ ਗਿਆ ਗਾ। ਸੋ ਕਾਫੀ ਗੰਭੀਰ ਮਸਲਾ, ਕਿਉਂਕਿ ਅਸਲ ਦੇ ਵਿੱਚ ਨਾ ਸਾਡੇ ਜਿਹੜੇ ਇਸ ਤਰ੍ਹਾਂ ਦੇ ਅਦਾਰੇ ਨੇ ਰਾਜਵਿੰਦਰ, ਉਹਨਾਂ ਦੇ ਉੱਪਰ ਅਕਸਰ ਇਸ ਤਰ੍ਹਾਂ ਦੇ ਦੋਸ਼ ਆ ਜਿਹੜੇ ਉਹ ਲੱਗਦੇ ਰਹੇ ਨੇ ਪਿਛਲੇ ਸਮੇਂ ਦੌਰਾਨ। ਜੇ ਮਸਲਨ ਜੇ ਅਸੀਂ ਗੱਲ ਕਰੀਏ ਤਾਂ ਡੇਰਾ ਸਰਸਾ ਦੇ ਵਿੱਚ ਕਿੱਡਾ ਵੱਡਾ ਦੋਸ਼ ਲੱਗਿਆ ਜਿਹੜਾ ਗੁਰਮੀਤ ਰਾਮ ਰਹੀਮ ਦੇ ਉੱਪਰ। ਦੋਸ਼ ਤੋਂ ਬਾਅਦ ਉਹ ਸਾਬਤ ਹੋਇਆ, ਸਾਬਤ ਹੋਣ ਤੋਂ ਬਾਅਦ ਉਹਨੂੰ ਸਜ਼ਾ ਹੋ ਗਈ ਹੈ। ਸਜ਼ਾ ਹੋਣ ਤੋਂ ਬਾਅਦ ਉਹ ਬਲਾਤਕਾਰ ਦੇ ਤੇ ਕਤਲਾਂ ਦੇ ਕੇਸਾਂ ਦੇ ਵਿੱਚ ਸਜ਼ਾ ਕੱਟ ਰਿਹਾ, ਪਰ ਉਹਨੂੰ ਜ਼ਮਾਨਤਾਂ ਜਿਹੜੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ, ਉਹ ਕਦੇ ਬਾਹਰ ਕਦੇ ਅੰਦਰ, ਕਦੇ ਉਹਨੂੰ ਜਨਮ ਦਿਨ ਮਨਾਉਣ ਤੱਕ ਦੀ ਜਿਹੜੀ ਜ਼ਮਾਨਤ ਦੇ ਦਿੱਤੀ ਜਾਂਦੀ ਆ। ਸੋ ਇਸ ਤਰ੍ਹਾਂ ਦੀਆਂ ਜਦੋਂ ਗੱਲਾਂ ਸਾਹਮਣੇ ਆਉਂਦੀਆਂ ਨੇ ਤਾਂ ਸ਼ਾਇਦ ਇਹ ਜਿਹੜੇ ਇਸ ਤਰ੍ਹਾਂ ਧਾਰਮਿਕ ਲਬਾਦਿਆਂ ਦੇ ਵਿੱਚ ਬੈਠੇ ਲੋਕ ਨੇ, ਉਹਨਾਂ ਨੂੰ ਲੱਗਦਾ ਵੀ ਉਹਦਾ ਵੀ ਕੀ ਵਿਗੜ ਗਿਆ, ਤੇ ਉਹ ਇਸ ਤਰ੍ਹਾਂ ਉਤਸ਼ਾਹਤ ਹੁੰਦੇ ਨੇਗੇ। ਕਿਉਂਕਿ ਬਹੁਤ ਸਾਰੇ ਸਾਧ ਪਿਛਲੇ ਬਾਪੂ ਆਸਾਰਾਮ ਆ, ਉਹ ਅੰਦਰ ਬੰਦ ਹੈ, ਇਹਦੇ ਨਾਲ ਉਹਦਾ ਮੁੰਡਾ ਨਰੈਣਨ ਆ, ਉਹ ਅਜੇ ਜੇਲ੍ਹ ਦੇ ਵਿੱਚ ਬੰਦ ਹੈ। ਸੋ ਬਹੁਤ ਇਸ ਤਰ੍ਹਾਂ ਦੇ ਦੋਸ਼ ਹੈ। ਇੱਕ ਇੱਧਰੋਂ ਦੱਸਿਆ ਜਾਂਦਾ ਸੀ ਦੱਖਣ ਦੇ ਵਿੱਚੋਂ ਇੱਕ ਕੋਈ ਸੁਆਮੀ ਸੀਗਾ, ਉਹਦੇ ਤੇ ਇੱਥੇ ਦੋਸ਼ ਦਾ ਲੱਗੇ, ਉਹ ਇਹੋ ਜਿਹਾ ਭੱਜਿਆ ਇੱਥੋਂ, ਕਹਿੰਦੇ ਬਾਹਰ ਜਾ ਕੇ ਆਪਣਾ ਮੁਲਕ ਹੀ ਵੱਖਰਾ ਬਣਾ ਕੇ ਬੈਠ ਗਿਆ ਉਹ ਕਿਤੇ ਟਾਪੂ ਖਰੀਦ ਕੇ। ਸੋ ਇਹ ਇਸ ਤਰ੍ਹਾਂ ਦੇ ਜਿਹੜੇ ਬਾਬੇ ਨੇਗੇ, ਇਹ ਇਹ ਜਿਹੜੇ ਨਾਲ ਨਾਲ ਇਹ ਜਿਹੜੇ ਇਸ ਤਰ੍ਹਾਂ ਇੰਸਟੀਚਿਊਟ ਚਲਾ ਰਹੇ ਨੇਗੇ, ਜਿਹੜੇ ਵਿੱਦਿਅਕ ਅਦਾਰੇ ਚਲਾ ਰਹੇ ਨੇਗੇ, ਉਹਨਾਂ ਦੇ ਵਿੱਚ ਖਾਸ ਕਰਕੇ ਫਿਰ ਇਹਨਾਂ ਦਾ ਇਸ ਤਰ੍ਹਾਂ ਦਾ ਇਹਦੇ ਵਿੱਚ ਜਿਹੜਾ ਜਿਵੇਂ ਹੁਣ ਇਹ ਬਾਬੇ ਦੇ ਉੱਪਰ ਇਹਦੇ ਵਿੱਚ ਦੱਸਿਆ ਜਾਂਦਾ ਵੀ ਨਾਲ ਉੱਥੋਂ ਦੇ ਕੁਝ ਵਾਰਡਨ ਔਰਤਾਂ ਨੇ, ਉਹ ਵੀ ਇਹਨਾਂ ਦੇ ਨਾਲ ਮਿਲੀਆਂ ਹੋਈਆਂ ਸੀਗੀਆਂ, ਤੇ ਜਿਸ ਤਰ੍ਹਾਂ ਇਹ ਉਹਨਾਂ ਲੜਕੀਆਂ ਨੂੰ WhatsApp ਦੇ ਉੱਪਰ ਮੈਸੇਜ ਕਰ ਰਿਹਾ ਸੀਗਾ ਵੀ ਤੁਸੀਂ ਮੇਰੇ ਕਮਰੇ 'ਚ ਆਓ, ਮੈਂ ਤੁਹਾਨੂੰ ਵਿਦੇਸ਼ ਲੈ ਜਾਊਂਗਾ, ਤੁਹਾਡਾ ਕੋਈ ਖਰਚਾ ਵੀ ਨਹੀਂ ਹੋਣ ਦੇਊਂਗਾ, ਜੇ ਤੁਸੀਂ ਮੇਰੀ ਗੱਲ ਨਹੀਂ ਮੰਨੋਗੇ ਫਿਰ ਤੁਹਾਨੂੰ ਫੇਲ ਕਰ ਦਿੱਤਾ ਜਾਊਗਾ। ਸੋ ਇਸ ਤਰ੍ਹਾਂ ਦੀਆਂ ਜਿਹੜੇ ਮੈਸੇਜ ਆ WhatsApp ਦੇ ਉੱਪਰ ਇਹ ਉਹਨਾਂ ਲੜਕੀਆਂ ਨੂੰ ਲਗਾਤਾਰ ਕਰਦਾ ਰਹਿੰਦਾ ਸੀਗਾ, ਤੇ ਜਿਹੜਾ ਕਿ ਉਹ ਜਿਹੜੀਆਂ ਵਾਰਡਨ ਸੀਗੀਆਂ ਉਹ ਇਹਨਾਂ ਨੂੰ ਡਿਲੀਟ ਕਰਾਉਂਦੀਆਂ ਰਹਿੰਦੀਆਂ ਸੀ ਬਾਅਦ 'ਚ, ਇਸ ਤਰ੍ਹਾਂ ਦੇ ਜਿਹੜੇ ਮੈਸੇਜ ਵਗੈਰਾ ਇਹਨਾਂ ਨੂੰ ਜਾਂਦੇ ਸੀਗੇ, ਉਹ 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 ਵੀ ਇਹਦਾ ਸਾਥ ਆ ਜਿਹੜਾ ਦਿੰਦੀਆਂ ਸੀ ਇੱਕ ਤਰ੍ਹਾਂ ਦੇ ਨਾਲ। ਸੋ ਬਹੁਤ ਕੁਝ ਇਸ ਤਰ੍ਹਾਂ ਦੇ ਆਸ਼ਰਮਾਂ ਦੇ ਵਿੱਚ ਹੋ ਰਿਹਾ, ਪਰ ਮੁਲਕ ਸਾਡਾ ਫੇਰ ਵੀ ਹੈ ਵੀ ਅਜੇ ਵੀ ਸਾਰਾ ਕੁਝ ਸਾਹਮਣੇ ਆਉਣ ਦੇ ਬਾਵਜੂਦ ਵੀ ਅਸੀਂ ਫੇਰ ਮੰਨਣ ਨੂੰ ਤਿਆਰ ਨਹੀਂ ਹੁੰਦੇ ਹੈਗੇ ਵੀ ਨਹੀਂ ਜੀ, ਇਹ ਤਾਂ ਸਾਡੇ ਗੁਰੂ ਜੀ ਤੇ ਝੂਠੇ ਦੋਸ਼ ਨੇ, ਸਾਡੇ ਬਾਬੇ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ। ਚਾਹੇ ਸਜ਼ਾਵਾਂ ਵੀ ਹੋ ਜਾਣ, ਲੋਕ ਫੇਰ ਵੀ ਨਹੀਂ ਮੰਨਦੇ ਹੈਗੇ। ਪਰ ਇਹ ਲਗਾਤਾਰ ਇਸ ਤਰ੍ਹਾਂ ਦਾ ਸ਼ੋਸ਼ਣ ਹੈ ਜਿਹੜਾ ਇਹਨਾਂ ਅਦਾਰਿਆਂ ਦੇ ਵਿੱਚ ਜਿਹੜੇ ਬੈਠੇ ਭਗਵੇਂ ਕੱਪੜਿਆਂ ਦੇ ਵਿੱਚ ਲੋਕ ਨੇ, ਪਰ ਮਤਲਬ ਜਿਹੜਾ ਅਸਲ ਦੇ ਵਿੱਚ ਦੁਨੀਆ ਨੂੰ ਤਾਂ ਕਹਿੰਦੇ ਆ ਵੀ ਅਸੀਂ ਤੁਹਾਨੂੰ ਮਾ ਜਿਹੜਾ ਮਾਇਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਮੁਕਤ ਕਰਦੇ ਹਾਂ, ਆਪ ਉਹ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਗਰਸੇ ਹੋਏ ਨੇਗੇ ਔਰ ਇਸ ਤਰ੍ਹਾਂ ਦੇ ਲਗਾਤਾਰ ਮਾਮਲੇ ਆ ਜਿਹੜੇ ਉਹ ਸਾਹਮਣੇ ਆਉਂਦੇ ਰਹਿੰਦੇ ਨੇਗੇ। ਠੀਕ ਹੈ, ਹੁਣ ਬਾਬਾ ਇਹ ਫੜਿਆ ਗਿਆ, ਦੇਖਦੇ ਹਾਂ ਅੱਗੇ ਕੀ ਨਿਕਲਦਾ, ਕੀ ਹੁਣ ਇਹਨੂੰ ਸਜ਼ਾ ਹੁੰਦੀ ਹੈ। ਜੇ ਸਜ਼ਾ ਹੁੰਦੀ ਹੈ ਤਾਂ ਫਿਰ ਇਹ ਸਜ਼ਾ ਕਿਹੋ ਜਿਹੀ ਹੁੰਦੀ ਹੈ, ਕਿ ਇਹ ਵੀ ਗੁਰਮੀਤ ਰਾਮ ਰਹੀਮ ਵਾਂਗੂ ਮਤਲਬ ਕਦੇ ਜ਼ਮਾਨਤ ਤੇ ਬਾਹਰ ਆ ਗਿਆ, ਕਦੇ ਛੇ ਮਹੀਨੇ ਅੰਦਰ ਲਾਇਆ, ਉਸੇ ਤਰ੍ਹਾਂ ਚੱਲੂ, ਕਿਉਂਕਿ ਇਹਨਾਂ ਦੇ ਵੱਡੇ ਸਿਸਟਮ ਬਹੁਤ ਵੱਡੇ ਨੇ। ਅਸਲ ਦੇ ਵਿੱਚ ਇਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਸਾਧ ਨੇ, ਇਹਨਾਂ ਦੇ ਕਰੋੜਾਂ ਦੇ ਵਿੱਚ, ਲੱਖਾਂ ਦੇ ਵਿੱਚ ਫਾਲੋਅਰਜ਼ ਹੁੰਦੇ ਨੇਗੇ, ਉਹ ਫਿਰ ਉਹਨਾਂ ਨੂੰ ਵੋਟਾਂ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ। ਸੋ ਸਾਰਾ ਕੁਝ ਮਤਲਬ ਇਸ ਤਰ੍ਹਾਂ ਜੁੜਿਆ ਹੋਇਆ, ਇਹ ਇੱਕ ਗੱਠਜੋੜ ਜਿਹਾ ਬਣ ਗਿਆ ਜਿਹਦਾ ਆਪਾਂ ਕਹਿ ਸਕਦੇ ਹਾਂ ਵੀ ਰਾਜਨੀਤਿਕ ਅਪਰਾਧੀ ਤੇ ਇਸ ਤਰ੍ਹਾਂ ਦੇ ਜਿਹੜੇ ਬਾਬੇ ਨੇਗੇ, ਇਹ ਸਾਰਾ ਕੁਝ ਇੱਕ ਤਰ੍ਹਾਂ ਨਾਲ ਜੁੜਿਆ ਹੋਇਆ ਇੱਕ, ਮਤਲਬ ਇਸ ਇਸ ਸਾਡੇ ਲੋਕਤੰਤਰ ਦੇ ਵਿੱਚ ਇੱਕ ਬੜਾ ਵੱਡਾ ਜਾਲ ਹੈ ਜਿਹੜਾ ਇਹ ਪੈ ਗਿਆ। ਸੋ ਸਰਕਾਰਾਂ ਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਇਹ ਵਧੀਆ ਲੋਕਾਂ ਨੂੰ ਉਲਝਾਈ ਰੱਖਦੇ ਨੇ, ਸਰਕਾਰਾਂ ਵਾਲੇ ਪਾਸੇ ਧਿਆਨ ਨਹੀਂ ਦਿੰਦੇ ਹੈਗੇ, ਲੋਕ ਇਹਨਾਂ ਦੀ ਜੈ ਜੈਕਾਰ 'ਚ ਲੱਗੇ ਰਹਿੰਦੇ ਆ। ਕਿਸੇ ਨੇ ਭੰਡਾਰਾ ਕਰ ਲਿਆ, ਕਿਸੇ ਨੇ ਸਤਸੰਗ ਕਰ ਲਿਆ, ਲੋਕਾਂ ਦੀ ਐਨਰਜੀ ਉਧਰ ਵੇਸਟ ਕਰੀ ਰੱਖਦੇ ਆ, ਜਿਹੜੀ ਕਿ ਕਿਤੇ ਨਾ ਕਿਤੇ ਉਹ ਬਾਅਦ ਦੇ ਵਿੱਚ ਨਹੀਂ, ਜੇ ਉਹ ਲੋਕ ਜਾਗਰੂਕ ਹੋਣਗੇ ਉਹ ਸੰਘਰਸ਼ਾਂ ਦੇ ਰੂਪ ਦੇ ਵਿੱਚ ਸਾਹਮਣੇ ਆਊ, ਸਰਕਾਰਾਂ ਨੂੰ ਦਿੱਕਤਾਂ ਖੜੀਆਂ ਹੋਣਗੀਆਂ, ਉਹਨਾਂ ਦਾ ਤੇਲ ਇਹ ਐਂ ਫੂਕੀ ਜਾਂਦੇ ਰਹਿੰਦੇ ਨੇ, ਸੋ ਉਹ ਸਰਕਾਰਾਂ ਦਾ ਫਾਇਦਾ ਕਰਦੇ ਨੇ। ਸੋ ਇਸ ਤਰ੍ਹਾਂ ਕਰਕੇ ਇਹਨਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਫਿਰ ਇਹ ਮਨਮਾਨੀਆਂ ਨੇ, ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਅਯਾਸ਼ੀਆਂ ਨੇਗੀਆਂ, ਉਹ ਵੱਧਦੀਆਂ ਜਾਂਦੀਆਂ ਨੇਗੀਆਂ, ਉਹ ਕਿਤੇ ਨਾ ਕਿਤੇ ਨਜ਼ਰਅੰਦਾਜ਼ ਵੀ ਕਰ ਦਿੱਤੀਆਂ ਜਾਂਦੀਆਂ। ਜੇ ਕਿਤੇ ਬਹੁਤਾ ਰੌਲਾ ਪੈਂਦਾ ਫਿਰ ਉਹਨਾਂ ਨੂੰ ਲਿਆ ਕੇ ਉਸੇ ਤਰ੍ਹਾਂ ਵੀ ਉਹਨਾਂ ਨੂੰ ਸਜ਼ਾ ਸੁਜ਼ਾ ਲੋਕਾਂ ਨੂੰ ਦਿਖਾ ਦਿੱਤਾ ਜਾਂਦਾ ਵੀ ਸਜ਼ਾ ਕਰਤੀ, ਤੇ ਬਾਅਦ ਦੇ ਵਿੱਚ ਜਿਵੇਂ ਗੁਰਮੀਤ ਰਾਮ ਰਹੀਮ ਹੋਣੀ ਤੁਰੇ ਫਿਰਦੇ ਆ, ਫਿਰ ਉਹ ਐਂ ਤੁਰੇ ਫਿਰਦੇ ਆ, ਉਹਨਾਂ ਨੂੰ ਸਕਾਂ ਉਲਟਾ ਇਹ ਹੋ ਜਾਂਦਾ ਵੀ ਜਦੋਂ ਉਹ ਇਸ ਤਰ੍ਹਾਂ ਕਿਸੇ ਕੇਸ ਕੂਸ 'ਚ ਫਸ ਜਾਂਦਾ ਫਿਰ ਉਹ ਸਰਕਾਰਾਂ ਨੂੰ ਉਹਦੀ ਨਕੇਲ ਉਹਦੇ ਹੱਥ ਆ ਜਾਂਦੀ ਹੈ ਸਰਕਾਰਾਂ ਦੇ, ਉਹ ਫਿਰ ਉਹਨਾਂ ਨੂੰ ਮਰੋੜਨਾ ਉਦੋਂ ਵੀ ਸੌਖਾ ਰਹਿੰਦਾ ਹੈਗਾ। ਤੇ ਬਹੁਤ ਕੁਝ ਜੁੜਿਆ ਹੋਇਆ ਰਾਜਵਿੰਦਰ ਇਹਦੇ ਨਾਲ ਜੀ।
ਬਿਲਕੁਲ ਤੁਸੀਂ ਸਹੀ ਕਿਹਾ ਕਿ ਸਾਡੀ ਤਰਾਸਦੀ ਹੈ ਕਿ ਸ਼ਰਧਾ ਦੇ ਨਾਮ ਤੇ ਜਾਂ ਕਹਿ ਲਓ ਕਿ ਬਹੁਤ ਜ਼ਿਆਦਾ ਵਿਸ਼ਵਾਸ ਦੇ ਨਾਂ ਤੇ ਅਸੀਂ ਅੱਖੀਂ ਦੇਖ ਕੇ ਵੀ ਬਹੁਤ ਸਾਰੀਆਂ ਚੀਜ਼ਾਂ ਇਗਨੋਰ ਕਰਦੇ ਹਾਂ, ਪਰ ਜਿੱਥੇ ਗਲਤ ਨੂੰ ਗਲਤ ਜੋ ਹੈ ਤਾਂ ਉਸਨੂੰ ਗਲਤ ਨੂੰ ਕਹਿਣਾ ਚਾਹੀਦਾ ਕਿ ਇਹ ਗਲਤ ਹੈ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਅੱਗੇ ਤੋਂ ਨਾ ਹੋਣ ਤਾਂ ਮੈਨੂੰ ਲੱਗਦਾ ਕਿ ਸਾਨੂੰ ਖੁਦ ਵੀ ਜਿਹੜਾ ਚੌਕਸ ਰਹਿਣਾ ਚਾਹੀਦਾ। ਤੁਸੀਂ ਸਾਡੇ ਨਾਲ ਜੁੜੇ, ਅਹਿਮ ਖਬਰਾਂ ਤੇ ਅਸੀਂ ਚਰਚਾ ਕੀਤੀ ਹੈ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਜੀ।